ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ। 11ਵੀਂ ਗੱਦੀ ਤੇ ਬਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸੋ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਮਨਸਾ ਕਹਿੰਦੇ ਐ ਜਿਹੜੀ ਮਨ ਦੀ ਸਾਡੀ ਇੱਛਾ ਹੈ, ਮਨ ਦੇ ਸਾਡੇ ਸੰਕਲਪ ਨੇ, ਜੋ ਅਸੀਂ ਚਾਹੁੰਦੇ ਹਾਂ ਉਹ ਪੂਰੀ ਹੁੰਦੀ ਹੈ, ਪਰ ਪੂਰੀ ਉਦੋਂ ਹੁੰਦੀ ਹੈ ਸਤਿਗੁਰ ਤੇ ਨਿਰਮਲ ਮਤ ਲਈ। ਗੁਰਾਂ ਦੇ ਕੋਲੋਂ ਮੱਤ ਲੈਣੀ ਪੈਂਦੀ ਹੈ, ਗੁਰਾਂ ਦੇ ਕੋਲੋਂ ਸਮਝ ਗਿਆਨ ਲੈਣਾ ਪੈਂਦਾ ਹੈ। ਸਤਿਗੁਰੂ ਕਹਿੰਦੇ ਲੋਕ ਦਾ ਸੁੱਖ ਲੈ ਲੈ, ਪਰਲੋਕ ਦਾ ਸੁੱਖ ਲੈ ਲੈ। ਜਿਹੜੀ ਤੂੰ ਦੁਨੀਆ ਦੇ ਵਿੱਚ ਸ਼ੈ ਮੰਗੇਗਾ ਉਹ ਤੇਰੇ ਕਦਮਾਂ 'ਤੇ ਹੋਵੇਗੀ, ਤੇਰੀ ਝੋਲੀ ਦੇ ਵਿੱਚ ਵੀ ਨਹੀਂ, ਤੇਰੇ ਕਦਮਾਂ 'ਤੇ ਹੋਵੇਗੀ। ਸਤਿਗੁਰੂ ਕਹਿੰਦੇ ਨੇ ਬਸ ਆਪਣੀ ਮੱਤ ਨੂੰ ਨਿਰਮਲ ਬਣਾ ਕੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਵੇਂਗਾ, ਗੁਰੂ ਨੇ ਤੈਨੂੰ ਇਹ ਕਹਿਣਾ ਭਾਈ ਆਪਣੀ ਮੱਤ ਨੂੰ, ਆਪਣੇ ਸਮਝ ਨੂੰ, ਆਪਣੇ ਆਪ ਦੇ ਇੱਕ ਟਿਕਾਣਾ ਬਣਾ, ਤੇਰਾ ਕੋਈ ਟਿਕਾਣਾ ਨਹੀਂ ਹੈ, ਨਾ ਤੇਰੇ ਕਰਮਾਂ ਦਾ ਕੋਈ ਟਿਕਾਣਾ, ਨਾ ਤੇਰੀ ਸੋਚ ਵਿਚਾਰ ਦਾ ਕੋਈ ਟਿਕਾਣਾ। ਸਤਿਗੁਰੂ ਕਹਿੰਦੇ ਨੇ ਕਿ ਜਦ ਤੇਰਾ ਕੋਈ ਟਿਕਾਣਾ ਨਹੀਂ ਹੈ, ਅਤੇ ਕਿਹੜੀ ਚੀਜ਼ ਹੈ, ਭਾਵੇਂ ਤੂੰ ਹਾਸਲ ਵੀ ਮਾਇਆ ਤੇਰੇ ਕੋਲ ਆ ਜਾਏਗੀ ਤਾਂ ਨਹੀਂ ਤੈਨੂੰ ਸਕੂਨ ਮਿਲਣਾ। ਧਨ ਦੋ ਜੋ ਕੁਝ ਤੂੰ ਚਾਹੁੰਦਾ ਨਾ, ਤੈਨੂੰ ਜ਼ਿੰਦਗੀ ਦਾ ਹਰ ਇੱਕ ਮਿਲ ਜਾਏਗਾ, ਪਰ ਸਕੂਨ ਰਤਾ ਭਰ ਵੀ ਤੇਰੇ ਕੋਲ ਨਹੀਂ ਹੋਣਾ। ਜਿਸ ਤਰ੍ਹਾਂ ਰੱਬ ਨੂੰ ਜਿੱਤਣ ਵਾਲਾ ਵਾਹਿਗੁਰੂ ਦੁਨੀਆ ਨੂੰ ਜਿੱਤਣ ਵਾਲਾ ਚੱਲਿਆ ਦੁਨੀਆ 'ਤੇ, ਆਪਣਾ ਕਾਫਲਾ ਨਾਲ ਲੈ ਕੇ ਸਮੁੰਦਰ ਦੇ ਤੱਟ 'ਤੇ ਇੱਕ ਲੰਮਾ ਪਿਆ ਆਪਣੀ ਮੌਜ ਦੇ ਵਿੱਚ। ਰੱਬ ਦਾ ਭਗਤ, ਰੱਬ ਦਾ ਪਿਆਰਾ ਸਾਧੂ ਫਕੀਰ, ਉਹ ਲੰਘਦੇ ਹੋਏ ਉਹਨੇ ਪੁੱਛਿਆ ਕਿ ਤੁਸੀਂ, ਮੇਰਾ ਕਾਫਲਾ ਜਾ ਰਿਹਾ, ਮੈਂ ਦੁਨੀਆ ਨੂੰ ਜਿੱਤਣ ਚੱਲਿਆ, ਲੋਕ ਮੈਨੂੰ ਸਿਕੰਦਰ ਕਹਿੰਦੇ ਨੇ, ਸਿਕੰਦਰ ਬਾਦਸ਼ਾਹ, ਮੇਰੇ ਨਾਂ ਤੋਂ ਲੋਕ ਕੰਬਦੇ ਨੇ, ਅਤੇ ਤੂੰ ਮੈਨੂੰ ਰਾਮ ਸਲਾਮ ਨਹੀਂ ਕੀਤੀ। ਰਾਮ ਸਲਾਮ ਦੀ ਗੱਲ ਤਾਂ ਬੜੀ ਦੂਰ ਦੀ ਹੈ ਕਿ ਅਸੀਂ ਹਰ ਇੱਕ ਚੀਜ਼ ਹੋਣ ਦੇ ਬਾਵਜੂਦ ਵੀ ਮੈਂ ਦੁਨੀਆ ਨੂੰ ਜਿੱਤਣ ਚੱਲਿਆ ਕਿ ਤੂੰ ਆਪਣੀ ਮੌਜ ਦੇ ਵਿੱਚ ਸੁੱਤਾ ਪਿਆ। ਉਸ ਫਕੀਰ ਨੇ ਪੁੱਛਿਆ, ਕਹਿੰਦੇ ਦੁਨੀਆ ਜਿੱਤਣੀ ਹੈ, ਤੁਸੀਂ ਕਾਹਦੇ ਲਈ ਜਿੱਤਣੀ ਹੈ? ਦੁਨੀਆ ਜਿੱਤ ਕੇ ਫਿਰ ਮੈਂ ਮੌਜ ਦੇ ਵਿੱਚ, ਆਨੰਦ ਦੇ ਵਿੱਚ ਰਵਾਂਗਾ। ਉਹ ਤੋਂ ਬਾਅਦ ਕੀ ਕਰਨਾ? ਬਹਿ ਕੇ ਬਸ ਹੁਕਮ ਚੱਲੇਗਾ। ਉਹ ਤੋਂ ਬਾਅਦ ਕੀ ਕਰਨਾ? ਉਹ ਤੋਂ ਬਾਅਦ ਕਹਿੰਦੇ ਕੀ ਹੋਣਾ? ਫੌਤ ਹੋਣਾ, ਅਤੇ ਫੌਤ ਤੋਂ ਬਾਅਦ ਫਿਰ ਰੱਬ ਦੇ ਦਰ 'ਤੇ ਜਾਣਾ। ਤਾਂ ਫਿਰ ਉੱਥੇ ਰੱਬ ਦੇ ਦਰ 'ਤੇ ਸਿਕੰਦਰ ਕਹਿੰਦਾ ਲੇਖਾ ਜੋਖਾ ਹੋਣਾ। ਲੇਖਾ ਜੋਖਾ, ਉਸ ਸਾਧੂ ਫਕੀਰ ਕਹਿਣ ਲੱਗਾ, ਲੇਖਾ ਜੋਖਾ ਕਾਹਦਾ ਹੋਣਾ? ਕਹਿੰਦੇ ਕਰਮਾਂ ਦਾ ਹੋਣਾ। ਤੁਹਾਡੇ ਕਰਮ ਅਤੇ ਮੇਰੇ ਕਰਮ। ਮੈਂ ਵਿਹਲਾ ਬੈਠਾ ਇੱਥੇ ਸਮੁੰਦਰ ਦੇ ਤੱਟ 'ਤੇ, ਜਿਸ ਸਕੂਨ ਨੂੰ ਤੁਸੀਂ ਦੁਨੀਆ ਜਿੱਤਣ ਚੱਲੇ ਹੋ, ਤਾਂ ਉਹ ਸਕੂਨ ਮੈਂ ਇੱਥੇ ਰੱਬ ਦੀ ਰਜ਼ਾ ਦੇ ਵਿੱਚ ਜਿੱਤ ਲਿਆ। ਤੁਸੀਂ ਦੁਨੀਆ ਨੂੰ ਜਿੱਤਦੇ ਪਏ ਹੋ ਅਤੇ ਮੈਂ ਦੁਨੀਆ ਬਣਾਉਣ ਵਾਲੇ ਨੂੰ ਜਿੱਤਦਾ ਪਿਆ। ਮੈਂ ਉਹਦੀ ਮੌਜ ਦੇ ਵਿੱਚ ਬੈਠਾ। ਤੁਸੀਂ ਅੱਜ ਵੀ ਕਲਪਦੇ ਹੋ, ਕੱਲ੍ਹ ਨੂੰ ਵੀ ਕਲਪਣਾ। ਮੈਂ ਅੱਜ ਵੀ ਖੁਸ਼ੀ ਹਾਂ, ਆਨੰਦ ਦੇ ਵਿੱਚ ਹਾਂ, ਤੇ ਕੱਲ੍ਹ ਨੂੰ ਆਨੰਦ ਦੇ ਵਿੱਚ ਹੋਣਾ। ਉਹ ਕਹਿੰਦਾ ਸਭ ਕੁਝ ਕਰਕੇ ਵੀ ਫੇਰ ਅਜੇ ਸਕੂਨ ਨਾ ਮਿਲਿਆ, ਦੁਨੀਆ ਜਿੱਤ ਕੇ ਵੀ ਸਕੂਨ ਨਾ ਮਿਲਿਆ, ਤਾਂ ਫਿਰ ਕੀ ਫਾਇਦਾ ਇੱਦਾਂ ਦਾ ਆਪਣੀ ਗਲਤ ਇਸਤੇਮਾਲ ਕਰਨ ਆਪਣੀ ਤਾਕਤ ਦਾ। ਬਾਦਸ਼ਾਹ ਬਣਾ ਦਿੱਤਾ ਤੁਹਾਨੂੰ, ਤਖਤ 'ਤੇ ਹੋ ਤੁਸੀਂ, ਤੁਹਾਡਾ ਚੱਲਦਾ ਜ਼ੋਰ, ਆਹ ਰਿਆਸਤ ਮੇਰੇ ਕਬਜ਼ੇ ਦੇ ਵਿੱਚ ਹੋ ਜੇ, ਆਹ ਵੀ ਮੇਰੇ ਕਬਜ਼ੇ ਦੇ ਵਿੱਚ ਹੋ ਜੇ। ਕਬਜ਼ੇ ਦੇ ਵਿੱਚ ਕਹਿੰਦੇ ਸਾਰੀ ਦੁਨੀਆ ਆ ਜਾਏਗੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਤੇਰੀ ਉਮਰ ਇਤਨੀ ਹੋ ਜਾਏਗੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇੱਕ ਯੁੱਗ ਦੀ ਕਿੰਨੀ ਉਮਰ, ਇੱਕ ਯੁੱਗ ਦੀ ਤਾਂ ਕਿਸੇ ਦੀ ਉਮਰ ਹੈ ਨਹੀਂ ਹੈ।
ਅੱਜ ਦਾ ਜਿਹੜਾ ਇਨਸਾਨ ਹੈ, 70-72 ਤੋਂ ਪਲੱਸ ਤਾਂ ਹੁੰਦਾ ਹੀ ਨਹੀਂ ਕੋਈ। ਜੇ ਹੋ ਵੀ ਗਿਆ ਤਾਂ 110, 5-10 ਬਸ ਇੱਥੇ। ਹੁਣ ਇੱਕ ਯੁੱਗ ਦੀ ਗੱਲ ਕਰਦੇ ਨੇ, ਯੁੱਗਾਂ ਦੀ ਉਮਰ ਕਿਤਨੀ ਹੈ? ਇਹ ਤਾਂ ਹਜ਼ਾਰਾਂ ਵਰ੍ਹੇ ਹੈ। ਹੁਣ ਹਜ਼ਾਰਾਂ ਵਰ੍ਹੇ ਨਾ ਅੱਜ ਤੱਕ ਕੋਈ ਜੀਆ ਹੈ ਅਤੇ ਨਾ ਕੋਈ ਜਿਉ ਸਕਦਾ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾਉਣ ਦੇ ਲਈ ਸਾਨੂੰ ਕਹਿ ਰਹੇ ਨੇ, ਜੇ ਜੁਗ ਚਾਰੇ ਆਰਜਾ, ਆਰਜਾ ਕਹਿੰਦੇ ਆ ਅਰਬਲਾ ਉਮਰ ਨੂੰ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋ, ਚਾਰ ਯੁੱਗਾਂ ਨੂੰ ਆਪਾਂ ਗੁਣਾ ਕਰ ਦਈਏ 10 ਦੇ ਨਾਲ, ਕਿਤੇ ਜਾ ਕੇ ਗੱਲ ਬਣੇ। ਸਤਿਗੁਰੂ ਕਹਿੰਦੇ ਨੇ ਜੇ ਤੇਰੀ ਉਮਰ ਹੋ ਜੇ ਨਾ ਇਤਨੀ ਚਾਰ ਯੁੱਗਾਂ ਦਾ, ਤਾਂ ਇੱਦਾਂ ਦਾ ਰੱਬ ਤੋਂ ਵਾਂਝੇ ਰਿਹਾ ਨਾ, ਜਿੱਥੋਂ ਅੱਜ ਤੁਰਿਆ ਸੀ ਚਾਰ ਯੁੱਗਾਂ ਜਿੰਨੀ ਉਮਰ ਭੋਗ ਕੇ ਵੀ ਤੇਰੇ ਉੱਥੇ ਹੀ ਖਲੋਤਾ ਹੈ ਤੂੰ। ਤਾਂ ਉਹ ਸਿਕੰਦਰ ਨੂੰ ਕਹਿੰਦਾ ਕਿ ਸਭ ਕੁਝ ਕਰਕੇ ਵੀ ਤੁਸੀਂ ਕਹਿੰਦੇ ਮੈਂ ਸਕੂਨ ਲੈਣਾ, ਤਾਂ ਮੈਨੂੰ ਤਾਂ ਇੱਥੇ ਬੈਠੇ ਨੂੰ ਸਕੂਨ ਆ ਰਿਹਾ ਰੱਬ ਦੀ ਰਜ਼ਾ ਦੇ ਵਿੱਚ ਚੱਲ ਕੇ। ਰੱਬ ਦੀ ਰਜ਼ਾ ਤੋਂ ਵੱਡਾ ਸਕੂਨ ਕੋਈ ਨਹੀਂ ਹੈ ਅਤੇ ਰੱਬ ਦੀ ਰਜ਼ਾ ਤੋਂ ਬਾਹਰ ਚੱਲੇ ਹਾਂ ਦੁੱਖ ਕੋਈ ਨਹੀਂ। ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਤਾਂ ਹੁਣ ਸਤਿਗੁਰੂ ਸਾਨੂੰ ਸਲੀਕਾ ਦੇ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ। ਕਿ ਸਾਰੀਆਂ ਇੱਛਾਵਾਂ, ਸਾਰੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ ਜਦੋਂ ਤੂੰ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਹੈ। ਗੁਰੂ ਦੀ ਮੱਤ, ਗੁਰੂ ਦਾ ਗਿਆਨ ਸਾਨੂੰ ਇਹ ਕਹਿੰਦਾ ਜੀ ਕਿ ਜਦੋਂ ਗੁਰੂ ਦੀ ਮੱਤ ਲਵੇਂਗਾ, ਜਨ ਕੋ ਪ੍ਰਭ ਹੋਇਓ ਦਿਆਲ। ਤੂੰ ਗੁਰੂ ਦੇ ਕੋਲ ਆਇਆ, ਗੁਰੂ ਨੇ ਤੈਨੂੰ ਗਿਆਨ ਦਿੱਤਾ, ਤੂੰ ਗੁਰੂ ਦੇ ਮੁਤਾਬਕ ਚੱਲਿਆ। ਹਾਲਾਂਕਿ ਗੁਰੂ ਨੇ ਸਲੀਕਾ ਦੱਸਣਾ ਤੈਨੂੰ, ਉਹ ਸਲੀਕਾ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ, ਪਰ ਕਿਤਨਾ ਸਾਡਾ ਗੁਰੂ ਦਿਆਲੂ ਹੈ। ਕਾਰਜ ਅਸੀਂ ਆਪਣੇ ਸਵਾਰੇ, ਜ਼ਿੰਦਗੀ ਅਸੀਂ ਆਪਣੀ ਸਵਾਰੀ, ਅਤੇ ਹੋ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਸਾਡਾ ਹੋ ਰਿਹਾ, ਪਰ ਸਾਨੂੰ ਵੇਖ ਕੇ ਗੁਰੂ ਸਾਡੇ 'ਤੇ ਮਿਹਰਬਾਨ ਹੋ ਰਿਹਾ, ਸਾਡੇ 'ਤੇ ਦਿਆਲ ਹੋ ਰਿਹਾ। ਅਸੀਂ ਆਪਣੇ ਆਪ ਨੂੰ ਜਦੋਂ ਸਵਾਰਦੇ ਹਾਂ ਤਾਂ ਗੁਰੂ ਸਾਡੇ 'ਤੇ ਫਿਰ ਦਿਆਲ ਹੁੰਦੇ ਨੇ। ਸਤਿਗੁਰੂ ਕਹਿੰਦੇ ਨੇ ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਆਪਣੇ ਸੇਵਕ ਨੂੰ ਸਦਾ ਦੇ ਲਈ ਨਿਹਾਲ ਕਰਦੇ ਨੇ। ਬੰਧਨ ਕਾਟ ਮੁਕਤ ਜਨ ਭਇਆ। ਪਰ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਇਹ ਸ਼ਖਸ ਆਉਂਦਾ ਹੈ ਤਾਂ ਸਤਿਗੁਰੂ ਸਭ ਤੋਂ ਪਹਿਲਾਂ ਤਾਂ ਇਨਸਾਨ ਦੇ ਸੰਗਤ ਜੀ ਬੰਧਨ ਕੱਟਦੇ ਨੇ। ਹੁਣ ਬੰਧਨ ਕੱਟੇ ਜਾਣਗੇ ਗੁਰੂ ਦੇ ਸਲੀਕੇ ਦੇ ਨਾਲ, ਕਿਉਂਕਿ ਗੁਰੂ ਨੇ ਸਲੀਕਾ ਦੇਣਾ ਨਾ, ਗੁਰ ਕੀ ਮੱਤ ਤੂੰ ਲੈ ਇਆਨੇ। ਸਤਿਗੁਰਾਂ ਨੇ ਮੱਤ ਦੇਣੀ ਹੈ ਅਤੇ ਮੱਤ ਹੁੰਦਾ ਸੰਗਤ ਜੀ ਜ਼ਿੰਦਗੀ ਦਾ ਤਰੀਕਾ।
ਹੁਣ ਮੱਤ ਬੜਿਆਂ ਦੇ ਕੋਲ ਹੈ, ਗਿਆਨ ਬੜਿਆਂ ਦੇ ਕੋਲ ਹੈ, ਪਰ ਸਰੀਕਾ ਨਹੀਂ ਹੈ, ਸਲੀਕਾ ਨਹੀਂ ਹੈ ਜ਼ਿੰਦਗੀ ਦਾ। ਦੁੱਖ ਨੂੰ, ਸੁੱਖ ਨੂੰ ਵੀ ਦੁੱਖ ਦੇ ਵਿੱਚ ਤਬਦੀਲ ਕਰ ਲੈਂਦੇ ਨੇ। ਤਾਂ ਸਤਿਗੁਰੂ ਕਹਿੰਦੇ ਨੇ, ਜਦੋਂ ਤੈਨੂੰ ਗੁਰੂ ਨੇ ਸਲੀਕਾ ਦੇਣਾ ਨਾ, ਗੁਰੂ ਨੇ ਤੈਨੂੰ ਗਿਆਨ ਦੇਣਾ, ਤਾਂ ਗੁਰੂ ਨੇ ਸਭ ਤੋਂ ਪਹਿਲਾਂ ਤੇਰੇ ਤੇ ਬੰਧਨ ਪਏ ਨੇ, ਤੇਰੇ ਬੰਧਨ ਕੱਟਣੇ ਨੇ। ਅਤੇ ਬੰਧਨ ਤੇਰਾ ਇਹ ਨਹੀਂ ਹੈ ਕਿ 84 ਦਾ ਬੰਧਨ ਪੈ ਗਿਆ ਤੇਰੇ ਤੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੇ ਬੜੇ ਬੰਧਨ ਪਏ ਨੇ। ਕੁਝ ਤਾਂ ਜਨਮ ਸਿੱਧ ਸਾਨੂੰ ਬੰਧਨ ਮਿਲਦੇ ਨੇ ਕਿ ਭਾਈ ਤੂੰ ਕੱਟਣੇ ਨੇ। ਹੁਣ 84 ਦਾ ਗੇੜ ਸਾਡਾ ਕਿਤਨੇ ਕੁ ਜਨਮ ਭੋਗ ਕੇ ਆਏ ਆ, ਕਿਤਨੇ ਕੁ ਭੋਗਣੇ ਨੇ, ਕੋਈ ਪਤਾ ਨਹੀਂ, ਸਾਡੇ ਕਰਮਾਂ ਤੇ ਹੈ। ਹੁਣ ਦੇ ਜਨਮ ਦੇ ਵਿੱਚ ਸਾਡੇ ਕਰਮਾਂ ਤੇ ਨਿਰਭਰ ਕਰਦਾ ਹੈ। ਸਤਿਗੁਰੂ ਤਾਂ ਕਹਿੰਦੇ ਨੇ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਬੜਿਆਂ ਜੁਗਾਂ ਤੋਂ ਤੂੰ ਹਾਰਦਾ ਆਇਆ, ਕਿ ਤੂੰ ਬੜੇ ਜਨਮ ਭਟਕਦਾ ਆਇਆ, ਤੈਨੂੰ ਹੁਣ ਪਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ, ਤੈਨੂੰ ਰੱਬ ਨੂੰ ਮਿਲਣ ਦੀ ਤੇਰੀ ਵਾਰੀ ਹੈ। ਹੁਣ ਸਤਿਗੁਰੂ ਕਹਿੰਦੇ ਨੇ ਜਿਤਨੇ ਬੰਧਨ ਕੱਟੇ ਜਾ ਸਕਦੇ ਨੇ, ਲੋਕ ਦਾ ਬੰਧਨ ਕੱਟ ਲੈ, ਪਰਲੋਕ ਦਾ ਬੰਧਨ ਕੱਟ ਲੈ, ਜਿਹੜਾ ਤੇਥੋਂ ਬੰਧਨ ਕੱਟਿਆ ਜਾਂਦਾ ਅੱਜ ਤੂੰ ਕੱਟ ਸਕਦਾ, ਹੁਣ ਤੂੰ ਕੱਟ ਸਕਦਾ ਇਸ ਜਾਮੇ ਦੇ ਵਿੱਚ, ਮਨੁੱਖੀ ਜਾਮੇ ਦੇ ਵਿੱਚ। ਜਨਮ ਮਰਨ ਦੁੱਖ ਭਰਮ ਗਿਆ, ਜਨਮ ਦਾ ਦੁੱਖ ਲੱਗਿਆ ਜੀ, ਮਰਨ ਦਾ ਦੁੱਖ ਲੱਗਿਆ ਸਾਨੂੰ। ਜਿਹੜੇ ਸਾਡੇ ਦੁੱਖ ਨੇ ਉਹਨਾਂ ਦੀ ਤਾਂ ਕੋਈ ਕਮੀ ਹੀ ਨਹੀਂ ਹੈ, ਜੋ ਅਸੀਂ ਨੇ ਦੁੱਖ ਬਣਾ ਲਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਬਾਕੀ ਹੋਰ ਤ੍ਰਿਸ਼ਨਾ ਦਾ, ਲੋਭ ਦਾ, ਹੰਕਾਰ ਦਾ, ਕਿਤਨੇ ਕੁ ਦੁੱਖ ਨੇ। ਅਤੇ ਉਹ ਤੋਂ ਵੱਡਾ ਸਾਨੂੰ ਚੌਥਾ ਸਤਿਗੁਰੂ ਦੱਸਦੇ ਨੇ ਭਰਮ। ਭਰਮ ਵੀ ਸਾਨੂੰ ਬਹੁਤ ਵੱਡਾ ਲੱਗਾ ਹੋਇਆ। ਭਰਮ ਇਤਨਾ ਵੱਡਾ ਲੱਗਿਆ ਹੋਇਆ, ਰੱਬ ਦੇ ਦਰ 'ਤੇ ਆ ਜਾਈਦਾ, ਰੱਬ ਦੇ ਦਰ 'ਤੇ ਆ ਕੇ ਵੀ ਸਾਨੂੰ ਵਿਸ਼ਵਾਸ ਨਹੀਂ ਹੈ। ਭਰਮ ਇਤਨਾ ਵੱਡਾ, ਰੱਬ ਜੇ ਸਾਨੂੰ ਮਿਲ ਵੀ ਜਾਵੇ ਤਾਂ ਅਸੀਂ ਰੱਬ 'ਤੇ ਵੀ ਨਹੀਂ ਯਕੀਨ ਕਰਾਂਗੇ ਕਿ ਇਹ ਰੱਬ ਨੇ, ਕਿਉਂਕਿ ਅਸੀਂ ਨੇ ਆਪਣੇ ਮਨ ਨੂੰ ਖਿੰਡਾ ਇਤਨਾ ਲਿਆ। ਤਾਂ ਜਿਸ ਤਰ੍ਹਾਂ ਕੋਈ ਚਰਚ ਦੇ ਵਿੱਚ ਜਾਂਦਾ, ਉਹਦੇ ਤਰਲੇ ਇਤਨੇ ਹੁੰਦੇ ਨੇ ਕਿ ਮੈਨੂੰ ਕਿਰਪਾ ਕਰੋ, ਮੈਨੂੰ ਮਿਲੋ, ਮੇਰੇ 'ਤੇ ਰਹਿਮਤ ਕਰੋ। ਉਹ ਕਿਤੇ ਚਰਚ ਤੋਂ ਬਾਹਰ ਆ ਗਏ, ਮੰਨ ਲਓ ਜਿਹਨੂੰ ਉਹ ਅਰਾਧਦੇ ਨੇ, ਚਰਚ ਤੋਂ ਬਾਹਰ ਆ ਕੇ ਕਹਿੰਦੇ ਮੈਂ ਆ, ਉਹਦੇ ਵੱਟੇ ਪੈ ਕੇ, ਵੱਟੇ ਲੈ ਕੇ ਨਾ ਮਗਰ ਪੈ ਗਏ ਈਸਾ ਦੇ। ਕਹਿੰਦੇ ਤੁਸੀਂ ਆਪਣੇ ਆਪ ਨੂੰ ਭਗਵਾਨ ਕਹਿੰਦੇ ਹੋ, ਆਪਣੇ ਆਪ ਨੂੰ ਈਸ਼ਵਰ ਕਹਿੰਦੇ ਹੋ। ਉਹ ਕਹਿੰਦਾ ਜਿਹਦੀ ਅੰਦਰ ਮੂਰਤ ਲੱਗੀ ਹੈ, ਜਿਹਨੂੰ ਤੁਸੀਂ ਪੂਜ ਰਹੇ ਹੋ, ਅੰਦਰ ਧਿਆ ਰਹੇ ਹੋ, ਉਹ ਮੈਂ ਹੀ ਆ। ਲੋਕ ਵੱਟੇ ਲੈ ਕੇ ਮਗਰ ਪੈ ਗਏ, ਕਹਿੰਦੇ ਸਾਡੇ ਰੱਬ ਦੀ, ਸਾਡੇ ਈਸ਼ਵਰ ਦੀ ਤੂੰ ਤੁਲਨਾ ਆਪਣੇ ਦੇ ਨਾਲ ਕਰਦਾ ਪਿਆ, ਸਾਡੀ ਦੁਨੀਆ ਦਾ ਸਾਡਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਹਾਲ ਇਹ ਹੈ, ਰੱਬ ਬੜੇ ਪੂਜਦੇ ਆ ਰੱਬ ਨੂੰ, ਤਾਂ ਜਿਹਦੇ ਰੱਬ ਜੀ ਸਾਹਮਣੇ ਕਦੇ ਆਉਂਦੇ ਨੇ ਤਾਂ ਉਦੋਂ ਅਸੀਂ ਰੱਬ ਦੀ ਨਿਰਾਦਰੀ ਕਰ ਦਿੰਦੇ ਹਾਂ। ਰੱਬ ਕਿਹਨਾਂ ਦੇ ਵਿੱਚੋਂ ਦਿਸਣਾ ਜੀ? ਇਨਸਾਨਾਂ ਦੇ ਵਿੱਚੋਂ ਦਿਸੇਗਾ ਰੱਬ।
ਹੁਣ ਰੱਬ ਦਾ ਕੋਈ ਵੱਖਰਾ ਤਰੀਕਾ ਨਹੀਂ ਹੈ। ਰੱਬ ਨੇ ਸਾਨੂੰ ਆਪਣੀ, ਅਸੀਂ ਕਹਿੰਦੇ ਹਾਂ ਰੱਬ ਦੀ ਅੰਸ਼ ਹਾਂ। ਹੁਣ ਰੱਬ ਨੇ ਸਾਡੇ ਦੇ ਵਿੱਚੋਂ ਦਿਸਣਾ ਹੈ। ਕੋਈ ਰੱਬ ਦੇ ਫਕੀਰ ਦੇ ਵਿੱਚੋਂ ਦਿਸਿਆ, ਕਦੇ ਰੱਬ ਅਮੀਰ ਬਣ ਗਿਆ, ਕਦੇ ਜਦੋਂ ਰੱਬ ਨੇ ਧਾਰੇ ਆ ਆਪਣੇ ਪਿਆਰਿਆਂ ਨੂੰ, ਇਨਸਾਨ ਰੂਪ ਦੇ ਵਿੱਚ ਆ ਕੇ ਧਾਰੇ ਆ, ਕਿਸੇ ਨੂੰ ਕੋਈ ਜਾਨਵਰ ਬਣ ਕੇ ਜਾਂ ਕੋਈ ਹੋਰ ਰੂਪ ਥੋੜ੍ਹਾ ਧਾਰ ਕੇ। ਜਿਤਨੇ ਭਗਤ ਨੇ ਅਤੇ ਜਿਤਨੇ ਰੱਬ ਦੇ ਪਿਆਰੇ ਨੇ, ਜਿਨ੍ਹਾਂ ਨੂੰ ਗੁਰੂ ਮਿਲੇ ਨੇ, ਰੱਬ ਜੀ ਮਿਲੇ ਨੇ, ਤਾਂ ਇਨਸਾਨ ਦੇ ਰੂਪ ਦੇ ਵਿੱਚ ਆਏ ਨੇ, ਪ੍ਰਤੱਖ ਦੀਦਾਰੇ ਦਿੱਤੇ ਨੇ ਜੇ ਇਨਸਾਨ ਦੇ ਰੂਪ ਦੇ ਵਿੱਚ ਆਏ ਨੇ। ਹੁਣ ਜੇ ਅੱਜ ਧੰਨੇ ਦੀਆਂ ਮੱਝਾਂ ਗਾਵਾਂ ਚਾਰਦੇ ਨੇ, ਹੁਣ ਉਹਨਾਂ ਦਾ ਰੂਪ ਕਿਹੜਾ ਹੈ ਰੱਬ ਜੀ ਦਾ? ਇਨਸਾਨ ਵਰਗੇ ਹੀ ਨੇ, ਇਨਸਾਨ ਹੀ ਨੇ। ਜਦੋਂ ਉਹ ਮੱਝਾਂ ਗਾਵਾਂ ਨੂੰ ਪੱਠੇ ਪਾ ਰਹੇ ਨੇ, ਮੱਝਾਂ ਗਾਵਾਂ ਦੇ ਲਈ ਪੱਠੇ ਕੁਤਰਦੇ ਨੇ ਅਤੇ ਕੰਮ ਕਾਰ ਕਰਦੇ ਨੇ, ਪੈਲੀਆਂ ਦੇ ਵਿੱਚ ਕੰਮ ਕਾਰ ਕਰਦੇ ਨੇ, ਇਨਸਾਨ ਹੀ ਨੇ। ਤਾਂ ਸਤਿਗੁਰੂ ਇਹਦੇ ਕਰਕੇ ਕਹਿੰਦੇ ਨੇ, ਸਭ ਤੋਂ ਵੱਡਾ ਤੇਰਾ ਭਰਮ ਇਹੀ ਹੈ ਕਿ ਤੂੰ ਭਟਕਿਆ ਹੋਇਆ ਅੰਦਰ ਕਰਕੇ। ਆਪਣੇ ਭਰਮ ਨੂੰ ਦੂਰ ਕਰ, ਉਹ ਗੁਰੂ ਦੇ ਕੋਲੋਂ ਦੂਰ ਹੋਵੇਗਾ। ਗੁਰੂ ਦੇ ਕੋਲ ਆ ਕੇ ਇੱਛ ਪੁੰਨੀ ਸਰਧਾ ਸਭ ਪੂਰੀ। ਜਦੋਂ ਤੇਰੇ ਅੰਦਰ ਭਰਮ ਤੂੰ ਖਤਮ ਕਰ ਲਿਆ, ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਮੋਹਰ ਲਾਉਂਦੇ ਨੇ, ਇੱਛ ਪੁੰਨੀ ਸਰਧਾ ਸਭ ਪੂਰੀ। ਤੇਰੀ ਸ਼ਰਧਾ ਪੂਰੀ ਹੈ ਨਾ, ਤਾਂ ਗੁਰੂ ਨੇ ਤੇਰੀ ਇੱਛ ਪੂਰੀ ਕਰਨੀ ਹੈ, ਤੇਰੀ ਭਾਵਨਾਵਾਂ ਪੂਰੀਆਂ ਕਰਨੀਆਂ। ਹਰ ਰੱਬ ਰਹਿਆ ਸਦ ਸੰਗ ਹਜੂਰੀ। ਪਰਮਾਤਮਾ ਜੀ ਰਹਿਮਤ ਕਰਦੇ ਨੇ, ਜਰਰੇ ਜਰਰੇ ਦੇ ਵਿੱਚ ਵਿਆਪਕ ਨੇ। ਜਿਸ ਕਾ ਸਾਅ ਤਿਨ ਲੀਆ ਮਿਲਾਏ। ਜਿਸ ਮਾਲਕ ਦਾ ਉਹ ਸੇਵਕ ਬਣਦਾ, ਉਹ ਮਾਲਕ ਆਪਣੇ ਨਾਲ ਮਿਲਾ ਲੈਂਦਾ। ਜਦੋਂ ਗੁਰੂ ਨੂੰ, ਪਰਮਾਤਮਾ ਨੂੰ ਅਰਾਧਦਾ, ਸਿਮਰਨ ਕਰਦਾ ਉਹਦਾ, ਤਾਂ ਗੁਰੂ ਫਿਰ ਆਪਣੇ ਦੇ ਉਹਦਾ ਦੂਰੀਆਂ ਖਤਮ ਕਰ ਦਿੰਦੇ ਨੇ। ਉਹਦੀ ਜਿਹੜੀ ਉਹਨੂੰ ਦਾਤ ਚਾਹੀਦੀ ਹੈ, ਜੋ ਕੁਝ ਚਾਹੀਦਾ, ਸਤਿਗੁਰੂ ਉਹ ਸਾਰੀਆਂ ਦੂਰੀਆਂ ਦੂਰ ਕਰ ਦਿੰਦੇ ਨੇ। ਜਦੋਂ ਆਪਣੇ ਦੇ ਨਾਲ ਹੀ ਮਿਲਾ ਲਿਆ, ਫਿਰ ਤਾਂ ਸਭ ਕੁਝ ਹੀ ਮਿਲ ਗਿਆ, ਰੱਬ ਮਿਲ ਗਿਆ, ਸਭ ਕੁਝ ਹੀ ਮਿਲ ਗਿਆ। ਤਾਂ ਸਤਿਗੁਰੂ ਕਹਿੰਦੇ ਨੇ, ਨਾਨਕ ਭਗਤੀ ਨਾਮ ਸਮਾਏ। ਭਾਈ, ਭਗਤੀ ਦੇ ਵਿੱਚ ਸਮਾ, ਨਾਮ ਦੇ ਵਿੱਚ ਸਮਾ, ਭਗਤੀ ਦੇ ਵਿੱਚ ਟਿਕਿਆ ਰਹਿਣਾ ਹੀ ਰੱਬ ਦੀ ਰਹਿਮਤ ਹੈ, ਰੱਬ ਦੀ ਕਿਰਪਾ ਹੈ। ਬੜੇ ਬੰਦਗੀ ਕਰਨ ਵਾਲੇ ਨੇ, ਪਰ ਟਿਕਦਾ ਕੋਈ ਵਿਰਲਾ ਹੈ। ਮਨ ਬੜਾ ਡੋਲਦਾ ਹੈ, ਤਨ ਡੋਲੇ, ਮਨ ਡੋਲੇ, ਤਨ ਵੀ ਡੋਲਦਾ ਤੇ ਮਨ ਵੀ ਡੋਲਦਾ। ਸਤਿਗੁਰੂ ਕਹਿੰਦੇ, ਇਹਨਾਂ ਨੂੰ ਟਿਕਾ ਦੇ ਵਿੱਚ ਲੈ ਕੇ ਆ, ਇੱਕ ਰਾਹ ਦੇ ਵਿੱਚ ਲੈ ਕੇ ਆ। ਗੁਰੂ ਤੇਰੇ ਤੇ ਕਿਰਪਾ ਕਰੇਗਾ, ਗੁਰੂ ਤੇਰੇ ਤੇ ਅਜਾਮਤਾਂ ਵਰਤਾਵੇਗਾ, ਖੁਸ਼ੀਆਂ, ਆਨੰਦ, ਜੋ ਤੂੰ ਚਾਹੁੰਦਾ ਹੈ, ਤੇਰੀ ਇੱਛਾ ਪੂਰੀ ਹੋਵੇਗੀ। ਤਾਂ ਜਦੋਂ ਗੁਰੂ ਦੇ ਮੁਤਾਬਕ ਚੱਲੇਗਾ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।